ਬੀਤੇ 23 ਦਿਨ ਪਹਿਲਾਂ ਸਮਾਣਾ ਵਿੱਚ ਟਿੱਪਰ ਅਤੇ ਸਕੂਲੀ ਵੈਨ ਦੇ ਵਿੱਚ ਹੋਈ ਜ਼ਬਰਦਸਤ ਟੱਕਰ ਦੇ ਨਾਲ ਸੱਤ ਸਕੂਲੀ ਬੱਚਿਆਂ ਦੀ ਮੌਤ ਹੋ ਗਈ ਸੀ। ਉਸ ਦੇ ਰੋਸ ਵਜੋਂ ਬੱਚਿਆਂ ਦੇ ਪੇਰੈਂਟਸ ਨੇ ਵਾਹਨ ਤੇ ਸੰਪੂਰਨ ਤੌਰ ਤੇ ਸਮਾਣਾ ਬੰਦ ਰੱਖਿਆ ਤੇ ਪੰਜਾਬ ਸਰਕਾਰ ਦੀ ਨਾਕਾਮੀ ਨੂੰ ਦੇਖਦੇ ਹੋਏ ਬੱਚਿਆਂ ਦੇ ਪੇਰੈਂਟਸ ਨੇ ਕਿਹਾ ਕਿ ਨਸ਼ਾ ਵੇਚਣ ਵਾਲਿਆਂ ਨੂੰ ਤਾਂ 24 ਘੰਟਿਆਂ ਦੇ ਵਿੱਚ ਫੜਿਆ ਜਾ ਰਿਹਾ ਹੈ, ਪਰ ਸਾਡੇ ਬੱਚਿਆਂ ਦੇ ਕਾਤਲਾਂ ਨੂੰ ਹਾਲੇ ਤੱਕ ਨਹੀਂ ਫੜਿਆ ਗਿਆ। ਪੇਰੈਂਟਸ ਦੀ ਮੰਗ ਹੈ ਕਿ ਦੋਸ਼ੀਆਂ ਨੂੰ ਜਲਦ ਤੋਂ ਜਲਦ ਫੜਿਆ ਜਾਵੇ ਤਾਂ ਕਿ ਸਾਨੂੰ ਇਨਸਾਫ ਮਿਲ ਸਕੇ। ਤੁਸੀਂ ਦੇਖ ਸਕਦੇ ਹੋ ਲਾਈਵ ਵੀਡੀਓ ਰਾਹੀਂ ਸੈਂਕੜੇ ਦੀ ਸੰਖਿਆ ਵਿੱਚ ਸਮਾਣਾ ਵਾਸੀ ਬੱਚਿਆਂ ਦੇ ਪੇਰੈਂਟਸ ਹੱਕ ਦੇ ਵਿੱਚ ਰੋਸ ਵਜੋਂ ਧਰਨਾ ਲਗਾਇਆ ਹੋਇਆ ਹੈ।
ਅੱਜ ਸਾਨੂੰ ਬਹੁਤ ਹੀ ਮਜਬੂਰ ਹੋ ਕੇ ਇਹ ਕੰਮ ਕਰਨਾ ਪੈ ਰਿਹਾ ਹੈ, ਜਿਹੜਾ ਕਿ ਅਸੀਂ ਕਰਨਾ ਨਹੀਂ ਚਾਹੁੰਦੇ ਸੀ। ਜੋ ਕਿ ਪੰਜਾਬ ਸਰਕਾਰ, ਸਾਡਾ ਲੋਕਲ ਪ੍ਰਸ਼ਾਸਨ ਸੁੱਤਾ ਪਿਆ ਹੈ, ਗਹਿਰੀ ਨੀਂਦ ਵਿੱਚ ਸੁੱਤਾ ਪਿਆ ਹੈ, ਜੋ ਕਿ ਸਾਨੂੰ ਇਹ ਇੰਨਾ ਠੋਸ ਕਦਮ ਉਠਾਉਣਾ ਆ। ਅਸੀਂ ਰੋਈਏ ਜਾਂ ਅਸੀਂ ਇੱਥੇ ਧਰਨੇ ਲਾਈਏ, ਸਾਨੂੰ ਆਪ ਨਹੀਂ ਸਮਝ, ਆਪਣੇ ਘਰਦਿਆਂ ਨੂੰ ਸੰਭਾਲੀਏ ਜਾਂ ਕਿਆ ਕਰੀਏ ਜੀ। ਸਾਨੂੰ ਤਾਂ ਕੰਧਾਂ ਨਾਲ ਟੱਕਰਾਂ ਮਾਰਨੀਆਂ ਪੈ ਰਹੀਆਂ ਨੇ ਜੀ। ਔਰ 23-24 ਦਿਨ ਹੋ ਗਏ, ਅੱਜ ਉਹਨਾਂ ਦੇ ਅੱਗੇ ਹੱਥ ਵੀ ਜੋੜ ਲਏ, ਟੱਕਰਾਂ ਵੀ ਮਾਰ ਲਈਆਂ, ਸਿਰਫ ਪੈਰੇ ਪੈਣਾ ਰਹਿ ਗਿਆ ਜੀ। ਆ ਸਰਕਾਰ ਅੱਜ ਤੱਕ ਉਹਨਾਂ ਦੇ ਕੰਨ ਤੇ ਜੂੰ ਨਹੀਂ ਸਰਕੀ ਜੀ।
ਸਰਕਾਰ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਕਾਤਲਾਂ ਨੂੰ ਫੜ ਲਓ, ਸਾਨੂੰ ਹੋਰ ਰੋਣ ਨੂੰ ਮਜਬੂਰ ਨਾ ਕਰੋ। ਅਸੀਂ ਪਹਿਲਾਂ ਹੀ ਰੱਬ ਦੇ ਬਹੁਤ ਜ਼ਿਆਦਾ ਦੁਖੀ ਹਾਂ। ਅਸੀਂ ਆਪਣੇ ਛੋਟੇ ਛੋਟੇ ਬੱਚੇ ਗਵਾਏ ਨੇ ਇਸ ਹਾਦਸੇ 'ਚ। ਫੜ ਲਓ ਉਹਨਾਂ ਨੂੰ, ਸ਼ਰਮ ਕਰ ਲਓ ਕੁਝ।
प्रॉपर्टी बेचने और खरीदने के लिए संपर्क करें फेयर डील प्रॉपर्टीज।